ਭਾਈ ਸੁੱਖੇ ਦੀ ਘਰ ਵਾਲੀ ਸੁੱਖੇ ਦੀ ਸ਼ਰਾਬ ਛਡਾਉਣ ਉਹਨੂੰ ਬਿਜਲੀ ਵਾਲੇ ਬਾਬਾ ਜੀ ਕੋਲ ਲੈ ਗਈ ਤੇ ਗਾਹਾਂ ਜਾ ਕੇ ਸੁੱਖੇ ਨੇ ਨਵੀਂ ਚੰਦ ਚਾੜਤਾ। ਸੁਣਾਉਣਾ ਤੁਹਾਨੂੰ ਪੂਰੀ ਕਹਾਣੀ। ਨਵੇਂ ਦੋਸਤ ਚੈਨਲ ਨੂੰ ਸਬਸਕ੍ਰਾਈਬ ਕਰਕੇ ਆ ਘੰਟੀ ਜੀ ਦੱਬ ਲਓ। ਅਸੀਂ ਚੁਟਕਲੇ ਸੁਣਾਉਂਦੇ ਰਹਾਂਗੇ ਤੇ ਤੁਹਾਨੂੰ ਹਸਾਉਂਦੇ ਰਹਾਂਗੇ। ਦੋਸਤੋ, ਸੁੱਖਾ ਬੜੀ ਸ਼ਰਾਬ ਪੀਂਦਾ ਸੀ। ਸ਼ਰਾਬ ਪੀ ਪੀ ਕੇ ਦਿਨ ਰਾਤ ਟੱਲੀ ਰਹਿੰਦਾ ਸੀ, ਘਰ ਵਾਲੀ ਨਾਲ ਲੜਦਾ ਰਹਿੰਦਾ ਸੀ। ਘਰ ਦੇ ਗਹਿਣੇ ਗੁਹਣੇ ਉਹਨੇ ਵੇਚਤੇ, ਹੋਰ ਸਮਾਨ ਵੇਚਤਾ। ਭਾਈ ਅੱਕੀ ਹੋਈ ਉਹਦੀ ਘਰ ਵਾਲੀ ਉਹਨੂੰ ਬਿਜਲੀ ਵਾਲੇ ਬਾਬਾ ਜੀ ਕੋਲ ਲੈ ਗਈ। ਹੁਣ ਬਿਜਲੀ ਵਾਲੇ ਬਾਬਾ ਜੀ ਕੋਲੇ ਬੜੀਆਂ ਸੰਗਤਾਂ ਦੂਰੋਂ ਦੂਰੋਂ ਆਈਆਂ ਹੋਈਆਂ ਸੀ, ਹਨਾ, ਕੋਈ ਖੇਡੀ ਜਾਂਦਾ, ਕੋਈ ਲਟਿਆ ਪਿਆ। ਸੁੱਖਾ ਭਾਈ ਦੇਖ ਕੇ ਹੈਰਾਨ। ਸੁੱਖਾ ਕਹਿੰਦਾ, ਅੱਜ ਮੇਰੀ ਦਾਰੂ ਛਡਾਉਣਗੇ ਇਹ ਪਤੰਦਰ। ਭਾਈ ਸੁੱਖੇ ਨੂੰ ਜਦੋਂ ਬਿਜਲੀ ਵਾਲੇ ਬਾਬੇ ਨੇ ਆਖਿਆ ਵੀ ਤੂੰ ਦਾਰੂ ਛੱਡੇਗਾ? ਸੁੱਖਾ ਕਹਿੰਦਾ, ਮਹਾਰਾਜ ਛੱਡ ਤਾਂ ਦੇਵਾਂ, ਬਸ ਨਾ ਅੰਦਰੋਂ ਮਨ ਜਿਹਾ ਨਹੀਂ ਮੰਨਦਾ। ਤਾਂ ਬਿਜਲੀ ਵਾਲਾ ਬਾਬਾ ਸੁੱਖੇ ਨੂੰ ਕਹਿੰਦਾ ਵੀ ਤੂੰ ਗੱਲ ਸੁਣ ਧਿਆਨ ਨਾਲ, ਅੱਜ ਤੋਂ ਬਾਅਦ ਤੇਰਾ ਨਵਾਂ ਜਨਮ ਹੈ। ਉਹ ਭਾਈ ਐ ਮੰਤਰ ਜਿਹਾ ਮਾਰ ਕੇ ਉਹਦੇ ਉੱਤੇ ਐ ਕਰ ਦਿੰਦਾ, ਫੂਕ ਜੀ ਮਾਰ ਦਿੰਦਾ। ਕਹਿੰਦਾ ਵੀ ਅੱਜ ਤੋਂ ਬਾਅਦ ਤੇਰਾ ਨਵਾਂ ਜਨਮ ਹੋਇਆ, ਤੇਰਾ ਨਾਮ ਸੁੱਖੇ ਤੋਂ ਸੁਖਜੀਤ ਹੈ ਤੇ ਹੁਣ ਤੇ ਦਾਰੂ ਨਹੀਂ ਪੀਣੀ। ਸੁੱਖਾ ਕਹਿੰਦਾ, ਠੀਕ ਹੈ ਜੀ। ਭਾਈ ਸੁੱਖਾ ਤੇ ਉਹਦੇ ਘਰ ਵਾਲੀ ਘਰੇ ਆ ਗਏ। ਘਰੇ ਆਉਣ ਸਾਰ ਸੁੱਖੇ ਨੇ ਭਾਈ ਦਾਰੂ ਦੀ ਬੋਤਲ ਕੱਢੀ ਡੱਬ ਚੋਂ, ਕੱਢ ਕੇ ਸੁੱਖਾ ਕਹਿੰਦਾ, ਲੈ ਵੀ ਦਾਰੂ ਅੱਜ ਤੋਂ ਬਾਅਦ ਨਹੀਂ ਤੈਨੂੰ ਪੀਣਾ, ਠੀਕ ਹੈ? ਅੱਜ ਤੋਂ ਬਾਅਦ ਤੇਰਾ ਨਾਮ ਬਦਲ ਕੇ ਮੈਂ ਰੱਖਤਾ ਸੁਖਜੀਤ ਦਾ ਕਾੜਾ। ਦਾਰੂ ਨਹੀਂ ਪੀਣੀ, ਆਪਾਂ ਕਾੜਾ ਤਾਂ ਪੀਣਾ ਹੈ। ਆ ਚੰਦ ਚਾੜਤਾ ਸੁੱਖੇ ਨੇ। ਚੁਟਕਲਾ ਵਧੀਆ ਲੱਗਿਆ ਹੋਵੇ ਤਾਂ ਸ਼ੇਅਰ ਜ਼ਰੂਰ ਕਰਿਓ। Thank you.